ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦਾ ਵਿਸ਼ਾ ਜੀ ਆਪਣਾ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਜੀਵਨ ਗਾਥਾ ਬਾਰੇ। ਭਾਈ ਤਾਰੂ ਸਿੰਘ ਜੀ ਦਾ ਨਾਮ ਅਭਿਆਸੀ, ਪਰਉਪਕਾਰੀ, ਉੱਚੇ ਸੱਚੇ ਜੀਵਨ ਵਾਲੇ ਗੁਰਸਿੱਖ ਸਨ। ਆਪ ਜੀ ਇੱਕ ਸਧਾਰਨ ਕਿਸਾਨ ਸਨ। ਭਾਈ ਜੀ ਖੇਤੀਬਾੜੀ ਕਰਕੇ ਧਰਮ ਦੀ ਕਿਰਤ ਕਰਦੇ ਅਤੇ ਭਜਨ ਬੰਦਗੀ ਵਿੱਚ ਮਸਤ ਰਹਿੰਦੇ। ਭਾਈ ਤਾਰੂ ਸਿੰਘ ਜੀ ਦੇ ਜਨਮ ਸਥਾਨ ਬਾਰੇ ਭਾਈ ਰਤਨ ਸਿੰਘ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਦੇ ਨੇ ਕਿ ਸਾਖੀ ਤਾਰੂ ਸਿੰਘ ਕੀ ਸੁਣੋ ਸਿੱਖ ਮਨ ਲਾਏ, ਜੋ ਖਾਨ ਬਹਾਦਰ ਲੈ ਤੁਰੇ ਖੋਪਰੀ ਸਿਰੋਂ ਉਤਾਰੇ। ਮੋ ਮਾਝੇ ਮੈਂ ਬਸਤ ਥੋ ਭਲੇ ਸੂ ਪਹਿਲਾ ਗਾਮ, ਹਠੀ ਤਪੀ ਸਚੋ ਸਤੀ ਨਿਹੰਗ ਤਾਰੂ ਸਿੰਘ ਨਾਮ। ਪ੍ਰਸਿੱਧ ਵਿਦਵਾਨ ਲੇਖਕ ਪ੍ਰਿੰਸੀਪਲ ਸਵਰਨ ਸਿੰਘ ਝੂਸਲੇਵਾੜ ਆਪਣੀ ਪੁਸਤਕ ਸ਼ਹੀਦੀ ਸਾਖਾ ਭਾਈ ਤਾਰੂ ਸਿੰਘ ਜੀ ਵਿੱਚ ਲਿਖਦੇ ਨੇ ਕਿ ਭਾਈ ਤਾਰੂ ਸਿੰਘ ਦਾ ਜਨਮ ਪਿਤਾ ਭਾਈ ਜੋਧ ਸਿੰਘ ਦੇ ਗ੍ਰਹਿ ਪਿੰਡ ਪੋਹਲਾ ਵਿਖੇ ਹੋਇਆ। ਸਰਹਾਲੀ ਪਿੰਡ ਦੇ ਨਿਵਾਸੀ ਪੋਹਲਾ ਨੇ ਆ ਕੇ ਆਪਣੇ ਨਾਂ 'ਤੇ ਇਹ ਪਿੰਡ ਪੋਹਲਾ ਆਬਾਦ ਕੀਤਾ ਸੀ। ਪੋਹਲਾ ਸੰਧੂ ਗੋਤ ਦੇ ਜੱਟਾਂ ਦਾ ਪਿੰਡ ਹੈ। ਪੋਹਲਾ ਪਿੰਡ ਅੰਮ੍ਰਿਤਸਰ ਖੇਮਕਰਨ ਸਟੇਟ ਹਾਈਵੇ 21 ਨੰਬਰ ਸੜਕ ਤੋਂ, ਜੋ ਅੰਮ੍ਰਿਤਸਰ ਤੋਂ ਝਬਾਲ ਭਿੱਖੀਵਿੰਡ ਵਿੱਚ ਦੀ ਹੁੰਦੀ ਹੋਈ ਭਾਰਤ ਪਾਕਿਸਤਾਨ ਸੀਮਾ 'ਤੇ ਖੇਮਕਰਨ ਜਾਣ ਵਾਲੀ ਸੜਕ ਤੋਂ 2 ਕਿਲੋਮੀਟਰ ਦੂਰੀ 'ਤੇ ਸਥਿਤ ਹੈ। ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਪੋਹਲਾ ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ ਵਿੱਚ ਪੈਂਦਾ ਸੀ, ਜੋ ਦੇਸ਼ ਦੀ ਵੰਡ ਤੋਂ ਬਾਅਦ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਆ ਗਿਆ। ਅੱਜ ਕੱਲ੍ਹ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਵਿੱਚ ਪੈਂਦਾ ਹੈ। ਇਸ ਦੇ ਨਾਲ ਸਿੰਘਪੁਰੀਆ ਮਿਸਲ ਦੇ ਮੋਢੀ ਨਵਾਬ ਕਪੂਰ ਸਿੰਘ ਜੀ ਦਾ ਇਤਿਹਾਸਕ ਪਿੰਡ ਸਿੰਘਪੁਰਾ ਸਥਿਤ ਹੈ। ਭਾਈ ਤਾਰੂ ਸਿੰਘ ਜੀ ਆਪਣੀ ਕਿਰਤ ਕਮਾਈ ਵਿੱਚੋਂ ਲੋੜਵੰਦ ਪ੍ਰਣਾਲੀਆਂ ਲਈ ਲੰਗਰ ਲਾਈ ਰੱਖਦੇ ਅਤੇ ਸਹਾਇਤਾ ਕਰਦੇ। ਭਾਈ ਤਾਰੂ ਸਿੰਘ ਦਾ ਜੀਵਨ ਬ੍ਰਹਮ ਗਿਆਨੀਆਂ ਵਾਲਾ ਜੀਵਨ ਸੀ ਤੇ ਆਏ ਗਏ ਸਿੰਘਾਂ ਦੀ ਤਨੋਂ ਮਨੋਂ ਸੇਵਾ ਕਰਦੇ ਕਰਦੇ ਥੱਕਦੇ ਨਹੀਂ ਸਨ।
ਭਾਈ ਤਾਰੂ ਸਿੰਘ ਜੀ ਦੀ ਮਾਤਾ ਨੇ ਭਾਈ ਸਾਹਿਬ ਨੂੰ ਬਚਪਨ ਤੋਂ ਹੀ ਗੁਰਬਾਣੀ ਤੇ ਗੁਰ ਇਤਿਹਾਸ ਦੀ ਅਜਿਹੀ ਗੁੜ੍ਹਤੀ ਦਿੱਤੀ ਕਿ ਭਾਈ ਤਾਰੂ ਸਿੰਘ ਜੀ ਦੇ ਰੋਮ-ਰੋਮ ਵਿੱਚ ਸਿੱਖੀ ਪ੍ਰਤੀ ਅਟੁੱਟ ਸ਼ਰਧਾ ਤੇ ਗੁਰਸਿੱਖਾਂ ਪ੍ਰਤੀ ਨਿੱਘਾ ਪਿਆਰ ਪੈਦਾ ਹੋ ਗਿਆ। ਬਚਪਨ ਵਿੱਚ ਹੀ ਗੁਰਸਿੱਖੀ ਦੀ ਗੁੜ੍ਹਤੀ ਦੀ ਬਦੌਲਤ ਭਾਈ ਤਾਰੂ ਸਿੰਘ ਆਪਣੇ ਖੇਤਾਂ ਵਿੱਚ ਦਸਾਂ ਨਹੁੰਆਂ ਦੀ ਕਿਰਤ ਕਰਦੇ, ਨਾਮ ਜਪਦੇ ਤੇ ਆਪਣੀ ਆਮਦਨੀ ਵਿੱਚੋਂ ਲੋੜਵੰਦਾਂ ਨਾਲ ਵੰਡ ਛਕਦੇ। ਇਹ ਉਹਨਾਂ ਦੀ ਜ਼ਿੰਦਗੀ ਦਾ ਇੱਕ ਨਿਯਮ ਬਣ ਚੁੱਕਿਆ ਸੀ। ਭਾਈ ਤਾਰੂ ਸਿੰਘ ਪੂਰਨ ਗੁਰਸਿੱਖ ਸਨ ਅਤੇ ਹਰ ਲੋੜਵੰਦ ਦੀ ਲੋੜ ਮੁਤਾਬਕ ਸਹਾਇਤਾ ਕਰਦੇ। ਲਾਹੌਰ ਪੱਟੀ ਨੂੰ ਜਾਣ ਵਾਲੀ ਸੜਕ ਇਹਨਾਂ ਦੇ ਪਿੰਡ ਪੌਲਾਂ ਦੇ ਦੱਖਣ ਵੱਲ ਪਾਸੇ ਦੀ ਲੰਘਦੀ ਸੀ। ਉਸ ਰਸਤੇ 'ਤੇ ਜਾਣ ਵਾਲੇ ਯਾਤਰੂ ਰਾਤ ਬਰਾਤੇ ਦੇਰ ਹੋ ਜਾਣ 'ਤੇ ਭਾਈ ਤਾਰੂ ਸਿੰਘ ਦੇ ਘਰ ਹੀ ਆ ਵਿਸ਼ਰਾਮ ਕਰਦੇ, ਜਿੱਥੇ ਆਏ ਯਾਤਰੂਆਂ ਨੂੰ ਬਿਨਾਂ ਭੇਦਭਾਵ ਦੇ ਲੰਗਰ ਪਾਣੀ ਤੇ ਮੰਜਾ ਬਿਸਤਰਾ ਮਿਲਦਾ ਸੀ। ਭਾਈ ਤਾਰੂ ਸਿੰਘ ਦੁਆਰਾ ਕੀਤੀ ਜਾ ਰਹੀ ਸੇਵਾ ਦੀ ਚਰਚਾ ਬਹੁਤ ਦੂਰ-ਦੂਰ ਤੱਕ ਫੈਲ ਚੁੱਕੀ ਸੀ। ਭਾਈ ਤਾਰੂ ਸਿੰਘ ਦੇ ਘਰ ਉਸ ਦੀ ਮਾਤਾ ਅਤੇ ਛੋਟੀ ਭੈਣ ਤਾਰੋ ਵੀ ਸਨ। ਬੀਬੀ ਤਾਰੋ ਦਾ ਪਤੀ ਗੁਜ਼ਰ ਗਿਆ ਸੀ ਅਤੇ ਹੁਣ ਉਹ ਪੇਕੇ ਘਰ ਹੀ ਭਾਈ ਤਾਰੂ ਸਿੰਘ ਦੇ ਕੋਲ ਰਹਿੰਦੀ ਸੀ। ਬੀਬੀ ਤਾਰੋ ਦੇ ਕੋਈ ਬੱਚਾ ਨਹੀਂ ਸੀ। ਦੋਵੇਂ ਮਾਵਾਂ ਧੀਆਂ ਘਰ ਦਾ ਕੰਮਕਾਜ ਮੁਕਾ ਕੇ ਵਿਹਲੀਆਂ ਹੋ ਜਾਂਦੀਆਂ ਅਤੇ ਯਾਤਰੂਆਂ ਦੀ ਲੰਗਰ ਲਈ ਆਟਾ ਪੀਸਣ ਲੱਗ ਜਾਂਦੀਆਂ। ਫਿਰ ਆਏ ਗਏ ਲਈ ਲੰਗਰ ਛਕਾਉਣਾ, ਬਣਾਉਣਾ, ਸਜਾਉਣਾ, ਭਾਂਡੇ ਮਾਂਜਣੇ, ਸੇਵਾ ਕਰਨੀ, ਇਹ ਇਹਨਾਂ ਦਾ ਨਿੱਤ ਦਾ ਕਰਮ ਸੀ। ਸਾਰਾ ਪਰਿਵਾਰ ਆਏ ਗਏ ਸੰਗਤ ਰੂਪੀ ਯਾਤਰੂਆਂ ਦੀ ਸੇਵਾ ਕਰਕੇ ਖੁਸ਼ੀ ਮਹਿਸੂਸ ਕਰਦਾ ਸੀ। ਇਲਾਕਾ ਨਿਵਾਸੀ ਭਾਈ ਸਾਹਿਬ ਨੂੰ ਵੱਡਾ ਭਜਨੀਕ ਤੇ ਪੂਰਨ ਗੁਰਸਿੱਖ ਸਮਝ ਕੇ ਬਹੁਤ ਸਤਿਕਾਰ ਕਰਦੇ ਸਨ। ਉਸ ਸਮੇਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਜੂਝਣ ਵਾਲੇ ਜੁਝਾਰੂ ਸਿੰਘਾਂ ਵਿੱਚ ਵੀ ਭਾਈ ਤਾਰੂ ਸਿੰਘ ਪ੍ਰਤੀ ਪੂਰਾ ਸਤਿਕਾਰ ਸੀ। ਉਸ ਸਮੇਂ ਆਵਾਜਾਈ ਅਤੇ ਸੰਚਾਰ ਸਾਧਨ ਉਸ ਸਮੇਂ ਮੁਤਾਬਕ ਬਹੁਤ ਘੱਟ ਤੇ। ਦੇਸ਼ ਦੇ ਵੱਖ-ਵੱਖ ਸੂਬਿਆਂ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਨੂੰ ਘੋੜ ਸਵਾਰ ਜਾਂ ਊਠਾਂ ਵਾਲੇ ਹੀ ਦਿੱਲੀ ਪਹੁੰਚਾਇਆ ਕਰਦੇ ਸਨ ਤੇ ਇਹਨਾਂ ਨੂੰ ਕਈ-ਕਈ ਦਿਨ ਰਸਤੇ ਵਿੱਚ ਲੱਗ ਜਾਂਦੇ ਸਨ। ਕਈ ਵਾਰ ਮਹੱਤਵਪੂਰਨ ਘਟਨਾਵਾਂ ਵੀ ਵਿੱਚੇ ਹੀ ਦਬ ਜਾਂਦੀਆਂ ਸਨ। ਸਿੰਘਾਂ ਦੁਆਰਾ ਰਸਤੇ ਵਿੱਚ ਲੁੱਟੇ ਜਾਂਦੇ ਸਰਕਾਰੀ ਖ਼ਜ਼ਾਨਿਆਂ ਦੀਆਂ ਸੂਚਨਾਵਾਂ ਸਰਕਾਰਾਂ ਦੁਆਰਾ ਦੇਰ ਨਾਲ ਹੀ ਪੁੱਜਦੀਆਂ ਸਨ। ਸਮੇਂ ਦੀ ਸਰਕਾਰ ਵੱਲੋਂ ਸਿੰਘਾਂ ਉੱਪਰ ਕੀਤੇ ਅੱਤਿਆਚਾਰ ਬਾਰੇ ਵੀ ਕਦੇ-ਕਦਾਈਂ ਲਹਿਰਾਂ ਤੋਂ ਸਮਾਂ ਪਾ ਕੇ ਹੀ ਪਤਾ ਲੱਗਦਾ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਮਗਰੋਂ ਮੁਗਲਾਂ ਦੇ ਅੱਤਿਆਚਾਰ ਨੇ ਸਾਰੇ ਜ਼ੁਲਮਾਂ ਨੂੰ ਮਾਤ ਪਾ ਦਿੱਤੀ। ਇਸਲਾਮ ਧਰਮ ਵਾਲਿਆਂ ਨੇ ਮੁਸਲਮਾਨੀ ਹਕੂਮਤ ਦੇ ਪ੍ਰਭਾਵ ਹੇਠ ਦੂਜੇ ਧਰਮਾਂ ਵਾਲੇ ਲੋਕਾਂ ਦੇ ਵਿਰੁੱਧ ਫਤਵੇ ਜਾਰੀ ਕੀਤੇ ਤੇ ਮੁਸਲਮਾਨੀ ਹਕੂਮਤ ਦੇ ਹਰ ਜਾਇਜ਼ ਤੇ ਨਾਜਾਇਜ਼ ਢੰਗ ਵਰਤ ਕੇ ਦੂਜੇ ਧਰਮਾਂ ਵਾਲਿਆਂ 'ਤੇ ਅਜਿਹੇ ਜ਼ੁਲਮ ਢਾਹੇ ਕਿ ਸ਼ੈਤਾਨ ਵੀ ਤੌਬਾ ਕਰ ਉੱਠਿਆ। ਮੁਗਲ ਹਕੂਮਤ ਦੀ ਜ਼ੁਲਮੀ ਹਨੇਰੀ ਨੂੰ ਲੱਠ ਪਾਉਣ ਲਈ ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀ ਤਵੀ 'ਤੇ ਬੈਠੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਚਾਂਦਨੀ ਚੌਕ ਵਿੱਚ ਸੀਸ ਬਲੀਦਾਨ ਕੀਤਾ ਅਤੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਰਬੰਸ ਹੀ ਵਾਰ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਦੀ ਸਥਾਪਨਾ ਕਰਕੇ ਸਿੱਖਾਂ ਦੇ ਅੰਦਰ ਇੱਕ ਅਜਿਹੀ ਭਾਵਨਾ ਪੈਦਾ ਕਰ ਦਿੱਤੀ ਕਿ ਸਿੱਖ ਰਾਜ ਕਰੇਗਾ ਜਾਂ ਸਮੇਂ ਦੀ ਹਕੂਮਤ ਵਿਰੁੱਧ ਡਟ ਕੇ ਬਾਗੀ ਹੋਵੇਗਾ। ਇਸੇ ਭਾਵਨਾ ਅਧੀਨ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਰਕਾਰ ਈ ਖਾਲਸਾ ਦੀ ਸਥਾਪਨਾ ਕੀਤੀ। ਪੰਥ ਜ਼ੁਲਮਾਂ ਵਿਰੁੱਧ ਜੂਝਦਾ ਰਿਹਾ ਅਤੇ ਸ਼ਹੀਦੀ ਪਾਉਂਦਾ ਰਿਹਾ। ਮੁਗਲ ਹਕੂਮਤ ਸਮੇਂ ਬੇਗੁਨਾਹਾਂ ਨੂੰ ਸਿਰਫ਼ ਇਸ ਲਈ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਂਦਾ ਕਿ ਉਹ ਸਿੱਖ ਸਨ। ਦਿੱਲੀ ਦਾ ਹੁਕਮਰਾਨ ਫਰੁੱਖਸੀਅਰ ਸੀ। ਉਸ ਨੇ ਫਰਮਾਨ ਜਾਰੀ ਕੀਤਾ ਕਿ ਜਿੱਥੇ ਵੀ ਕੋਈ ਸਿੱਖ ਮਿਲ ਜਾਵੇ, ਉਸ ਨੂੰ ਪਹਿਲਾਂ ਇਸਲਾਮ ਕਬੂਲ ਕਰਨ ਲਈ ਕਹੋ। ਜੇ ਇਸਲਾਮ ਕਬੂਲ ਨਹੀਂ ਕਰਦਾ ਤਾਂ ਕਤਲ ਕਰ ਦਿੱਤਾ ਜਾਵੇ। ਗੁਰੂ ਦੇ ਪਿਆਰੇ ਸਿੱਖਾਂ ਨੇ ਇਸਲਾਮ ਕਬੂਲ ਕਰਨ ਨਾਲੋਂ ਹੱਸ-ਹੱਸ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਪੰਜਾਬ ਦੇ ਗਵਰਨਰ ਅਬਦੁਲ ਸਮਦ ਖਾਂ ਨੇ 1716 ਈਸਵੀ ਤੋਂ 1726 ਈਸਵੀ ਤੱਕ ਸਿੱਖਾਂ 'ਤੇ ਅੱਤਿਆਚਾਰ ਕੀਤਾ। ਇਸ ਤੋਂ ਬਾਅਦ ਉਸ ਦਾ ਲੜਕਾ ਜ਼ਕਰੀਆ ਖਾਨ, ਜਿਸ ਨੂੰ ਖਾਨ ਬਹਾਦਰ ਦਾ ਖਿਤਾਬ ਮਿਲਿਆ ਹੋਇਆ ਸੀ, ਉਹ 1713 ਈਸਵੀ ਤੋਂ 1720 ਈਸਵੀ ਤੱਕ ਜੰਮੂ ਦਾ ਗਵਰਨਰ, 1720 ਤੋਂ 1726 ਈਸਵੀ ਤੱਕ ਕਸ਼ਮੀਰ ਦਾ ਗਵਰਨਰ, 1726 ਈਸਵੀ ਤੋਂ 1737 ਈਸਵੀ ਤੱਕ ਲਾਹੌਰ ਦਾ ਗਵਰਨਰ ਰਿਹਾ ਅਤੇ 1737 ਈਸਵੀ ਤੋਂ 1745 ਈਸਵੀ ਅਖੀਰਲੇ ਸਮੇਂ ਤੱਕ ਲਾਹੌਰ ਤੇ ਮੁਲਤਾਨ ਦੋਵੇਂ ਰਾਜਾਂ ਦਾ ਗਵਰਨਰ ਰਿਹਾ। ਇਸ ਸਮੇਂ ਸਿੱਖਾਂ ਕੋਲ ਰਹਿਣ ਲਈ ਸ਼ਿਵਾਲਿਕ ਦੀਆਂ ਪਹਾੜੀਆਂ, ਮਾਰੂਥਲ ਦਾ ਇਲਾਕਾ ਜਾਂ ਲੱਖੀ ਜੰਗਲ ਦਾ ਇਲਾਕਾ ਹੀ ਸੀ। ਜ਼ਕਰੀਆ ਖਾਂ ਆਪਣੇ ਪਿਤਾ ਨਾਲੋਂ ਵੀ ਜ਼ਿਆਦਾ ਜ਼ਾਲਮ ਸੀ। ਉਸਨੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ, ਅੰਨ੍ਹਾ ਤਸ਼ੱਦਦ ਕੀਤਾ। ਜਿੱਥੇ ਕੋਈ ਸਿੱਖ ਨਜ਼ਰ ਆਉਂਦਾ, ਉਸ ਨੂੰ ਪਕੜ ਕੇ ਲਾਹੌਰ ਦੇ ਨਖਾਸ ਚੌਂਕ ਵਿੱਚ ਲਿਜਾ ਕੇ ਤਸੀਹੇ ਦੇਣ ਉਪਰੰਤ ਕਤਲ ਕਰ ਦਿੱਤਾ ਜਾਂਦਾ। ਸਿੰਘ ਘਬਰਾਏ ਨਹੀਂ ਅਤੇ ਨਾ ਹੀ ਉਸ ਦੇ ਮੁਕਾਇਆਂ ਮੁੱਕੇ। ਜ਼ਕਰੀਆ ਖਾਨ ਨੇ ਲਾਚਾਰ ਹੋ ਕੇ ਭਾਈ ਸੁਬੇਗ ਸਿੰਘ ਜੀ ਰਾਹੀਂ 1733 ਈਸਵੀ ਨੂੰ ਸਿੱਖਾਂ ਨਾਲ ਸਮਝੌਤਾ ਵੀ ਕੀਤਾ, ਜਿਸ ਅਨੁਸਾਰ ਸਰਕਾਰ ਵੱਲੋਂ ਨਵਾਬ ਦਾ ਖਿਤਾਬ ਅਤੇ 1 ਲੱਖ ਦੀ ਜਾਗੀਰ ਦਿੱਤੀ ਗਈ। ਜ਼ਕਰੀਆ ਖਾਨ ਨੂੰ ਭੁਲੇਖਾ ਸੀ ਕਿ ਸ਼ਾਇਦ ਸਿੱਖ ਹੁਣ ਚੁੱਪ ਕਰਕੇ ਬੈਠ ਜਾਣਗੇ, ਪਰ ਸਿੱਖਾਂ ਦੇ ਮਨਾਂ ਅੰਦਰ ਰਾਜ ਕਰੇਗਾ ਖਾਲਸਾ ਦਾ ਸੰਕਲਪ ਘਰ ਘਰ ਪਹੁੰਚ ਚੁੱਕਿਆ ਸੀ। ਇਹ ਸਮਝੌਤਾ 1.5 ਸਾਲ ਬਾਅਦ ਖਤਮ ਹੋ ਗਿਆ ਤੇ ਜ਼ਕਰੀਆ ਖਾਨ ਨੇ ਫਿਰ ਸਿੱਖਾਂ ਤੇ ਅੱਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ, ਤਾਂ ਜੋ ਸਿੱਖਾਂ ਦਾ ਖੂਰਾ ਖਰੋਜ ਮਿਟਾਇਆ ਜਾ ਸਕੇ। ਜ਼ਕਰੀਆ ਖਾਨ ਨੇ ਸਿੰਘਾਂ ਨੂੰ ਦਬਾਉਣ ਲਈ ਥਾਂ-ਥਾਂ ਤੇ ਫੌਜ ਤਾਇਨਾਤ ਕੀਤੀ ਅਤੇ ਸਿੱਖਾਂ ਦੇ ਖਾਤਮੇ ਲਈ ਆਪਣੇ ਭਰੋਸੇਯੋਗ ਮੁਖਬਰਾਂ ਨੂੰ ਤਿਆਰ ਕਰਕੇ ਮੁਖਬਰਾਂ ਦਾ ਜਾਲ ਵਿਛਾ ਦਿੱਤਾ, ਜਿਨ੍ਹਾਂ ਵਿੱਚ ਚੌਧਰੀ ਰਾਮਾ ਰੰਧਾਵਾ ਘਣਈਏ ਵਾਲਾ, ਕਰਮਾ ਛੀਨੇ ਪਿੰਡ ਦਾ, ਮਾਨਾ ਨਸੌਰੀਆ ਪੂਨਿਆਂ ਦਾ, ਸਾਹਿਬ ਰਾਏ ਸੰਧੂ ਨਸੌਰੀਆ ਢਾਲਾਂ, ਧਰਮਦਾਸ ਧੋਪੀ ਜੋਧਾ ਨਾਗਰੀਆ, ਦਿਲਬਾਗ ਰਾਏ ਸਰਾਓਂ, ਹੈਬਤ ਮੱਲ ਧਨੇਸੇਠੀ ਵਾਲਾ, ਲਾਲੂ ਵਿਰਕ ਭੀਖੀ ਦਾ, ਮਲੋਕ ਰਾਏ ਸੰਧੂ ਬੁੰਦਾਲੀਆਂ, ਚੌਧਰੀ ਦਿਆਲਾ ਵੜਾਈਚ ਗੁੱਜਰਾਂਵਾਲੇ ਦਾ, ਸੰਯਾਮ ਸ਼ਾਹ ਖੱਤਰੀ ਐਮਨਾਬਾਦੀਆ, ਗੁਲਾਬ ਰਾਏ ਬੇਸ ਮਾਹਲਪੁਰੀਆ, ਮੱਦੋ ਚੌਧਰੀ ਮਜੀਠੇ ਦਾ, ਜੋਧ ਖੋਖਰ ਵਾਲਾ, ਮੁਲੇਜ਼ੀ ਗਿੱਲ ਨਸੌਰੀਆ ਦਾ, ਨੱਥਾ ਉੱਪਰ ਐਮੇਵਾਲ ਰਾਇਥਾਨਾਬਾਦ, ਰਾਏ ਹਰਚੰਦ ਚਸ਼ਮੇ ਦਾ, ਰਾਏ ਖੁਸ਼ਾਲੀ ਸੰਧੂ ਕਾਨੇ ਦਾ, ਭੀਮਾ ਢੰਡੋਲ ਕਸੂਰ ਦਾ, ਦਿਆਲਾ ਕਾਹਲੋਂ ਸੈਦੇਵਾਲ ਦਾ, ਨਿਬਰੂ ਸੰਧੂ ਭੂਰੇ ਪਿੰਡੋਂ, ਮਿਲਖਾ ਸੰਧੂ ਕਾਛੇ ਦਾ, ਹਯਾਤ ਖਾਂ ਠੱਠੇ ਪਿੰਡ ਦਾ, ਧੀਰ ਮੁਹੰਮਦ ਚੱਠਾ, ਹਰਭਗਤ ਨਿਰੰਜਣੀਆ ਜੰਡਿਆਲੇ ਦਾ, ਕਾਦਰ ਬਖ਼ਸ਼ ਨਿਢਾਲ, ਸਾਹਿਬ ਖਾਂ ਟਿਵਾਣਾ, ਇਸਮਾਈਲ ਖਾਨ ਮੰਡਿਆਲ ਸਿਆਲਕੋਟ ਦਾ, ਫਤਿਹ ਖਾਂ ਘੈਬ ਕੋਟ ਘੈਬੇ ਦਾ, ਔਲੀਆ ਘੈਬ ਪਿੰਡ ਘੈਬਾ ਤੋਂ ਆਦਿ ਸਰਮ ਗਰਮ ਮੁਖ਼ਬਰ ਸਨ। ਇਹਨਾਂ ਵਿੱਚੋਂ ਲਾਹੌਰ ਦਰਬਾਰ ਵਿੱਚ ਸਿੱਖਾਂ ਦੀ ਮੁਖ਼ਬਰੀ ਕਰਨ ਵਾਲਿਆਂ ਵਿੱਚੋਂ ਜੰਡਿਆਲਾ ਵਾਲਾ ਹਰਭਗਤ ਨਿਰੰਜਣੀਆ ਅਤੇ ਕਰਮਾ ਛੀਨਾ ਸੀਨੇ ਵਾਲਾ ਮੋਹਰੀ ਸਨ। ਇਹਨਾਂ ਦਾ ਜ਼ਿਕਰ ਕਰਦੇ ਹੋਏ ਭਾਈ ਰਤਨ ਸਿੰਘ ਭੰਗੂ ਲਿਖਦੇ ਨੇ: ਜੰਡਿਆਲੇ ਵਾਲੇ ਬਹੁਤ ਫੜਾਵੇ, ਹੂਤੇ ਗੁਰੂ ਇਕ ਸਿੱਖ ਕਹਾਵੇ। ਹਰਭਜਨ ਨਿਰੰਜਣੀਓ ਸੋ ਕਹਾਵੇ, ਸੋ ਆਗੇ ਹੋਏ ਸਿੰਘ ਨ ਫੜਾਵੈ। ਕਰਮਾ ਛੀਨਾ ਛੀਨੀ ਰਹੇ, ਵਿਦੋਸੇ ਸਿੰਘ ਮਾਰਨ ਭਏ। ਪ੍ਰਾਚੀਨ ਪੰਥ ਪ੍ਰਕਾਸ਼ ਪੰਨਾ ਨੰਬਰ 234 ਤੇ ਹੈ ਜੀ। ਭਾਈ ਤਾਰੂ ਸਿੰਘ ਦਾ ਪਿੰਡ ਲਾਹੌਰ ਪੱਟੀ ਵਾਲੀ ਵੱਡੀ ਸੜਕ ਦੇ ਨੇੜੇ ਸੀ। ਲਾਹੌਰ ਵਾਪਰਨ ਵਾਲੀਆਂ ਘਟਨਾਵਾਂ ਭਾਈ ਸਾਹਿਬ ਨੂੰ ਉਹਨਾਂ ਕੋਲ ਆਉਣ ਵਾਲੇ ਯਾਤਰੂਆਂ ਤੋਂ ਪਤਾ ਲੱਗ ਜਾਂਦੀਆਂ ਸਨ। ਲਾਹੌਰ ਪੌਲੇ ਪਿੰਡ ਤੋਂ 45 ਕਿਲੋਮੀਟਰ ਦੀ ਦੂਰੀ ਤੇ ਸੀ। ਪ੍ਰਿੰਸੀਪਲ ਸਵਰਨ ਸਿੰਘ ਝੂਸਲੇਵੜ ਆਪਣੀ ਪੁਸਤਕ ਸ਼ਹੀਦੀ ਸਾਕਾ ਭਾਈ ਤਾਰੂ ਸਿੰਘ ਵਿੱਚ ਲਿਖਦੇ ਨੇ ਕਿ ਲਾਹੌਰ ਖਾਨ ਬਹਾਦਰ ਦੀ ਕਚਹਿਰੀ ਵਿੱਚ ਹੋਏ ਵਾਪਰਦੀਆਂ ਖ਼ਬਰਾਂ ਦੂਜੇ ਕੁ ਦਿਨ ਮੁਸਾਫਰਾਂ ਰਾਹੀਂ ਇੱਥੇ ਪਹੁੰਚ ਜਾਂਦੀਆਂ। ਰਹੀਮ ਬਖ਼ਸ਼ ਮਾਛੀ ਪੱਟੀ ਵਾਲੇ ਨਾਲ ਪੱਟੀ ਦੇ ਫੌਜਦਾਰ ਵੱਲੋਂ ਹੋਈ ਵਧੀਕੀ ਦੀ ਖ਼ਬਰ ਵੀ ਇੱਥੇ ਹੀ ਮਿਲ ਜਾਂਦੀ ਸੀ। ਇੱਥੋਂ ਕੁਝ ਰਾਠ ਸਿੰਘਾਂ ਨੇ ਪੱਟੀ ਜਾ ਕੇ ਜਾਨਾਂ ਹੂਲ ਕੇ ਉਸ ਗਰੀਬ ਦੀ ਕੰਨਿਆ ਦਾ ਸਤਪਤਨ ਬਚਾਇਆ ਸੀ। ਭਾਈ ਤਾਰੂ ਸਿੰਘ ਨੇ ਭਾਈ ਮਨੀ ਸਿੰਘ ਜੀ ਦੀ ਜਥੇਦਾਰੀ ਵਿੱਚ ਅੰਮ੍ਰਿਤ ਛਕ ਕੇ ਪੂਰਨ ਖਾਲਸਾ ਰੂਪ ਧਾਰਨ ਕੀਤਾ। ਭਾਈ ਤਾਰੂ ਸਿੰਘ ਜੀ ਜਿੱਥੇ ਭਾਈ ਮਨੀ ਸਿੰਘ ਤੇ ਭਾਈ ਤਾਰਾ ਸਿੰਘ ਵਾਹ ਦੇ ਜੀਵਨ ਤੋਂ ਪ੍ਰਭਾਵਿਤ ਸੀ, ਉੱਥੇ ਉਹਨਾਂ ਦੀਆਂ ਸ਼ਹੀਦੀਆਂ ਨੇ ਭਾਈ ਸਾਹਿਬ ਦੇ ਜੀਵਨ 'ਤੇ ਗਹਿਰਾ ਪ੍ਰਭਾਵ ਪਾਇਆ। ਮੱਸੇ ਰੰਗੜ ਦੇ ਕਤਲ ਨੇ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਕ੍ਰੋਧਵਾਨ ਕਰ ਦਿੱਤਾ। ਇਸ ਕਤਲ ਦੇ ਨਾਲ ਮੁਗਲੀਆ ਸਰਕਾਰ ਦੀ ਬਹੁਤ ਵੱਡੀ ਹਾਰ ਸੀ। ਜ਼ਕਰੀਆ ਖਾਨ ਨੂੰ ਯਕੀਨ ਨਹੀਂ ਸੀ ਕਿ ਉਸ ਦਾ ਜੀ ਹਜ਼ੂਰੀਆ ਥੰਮ੍ਹ ਉਹਨਾਂ ਸਿੱਖਾਂ ਦੇ ਹੱਥੋਂ ਢਹਿ ਢੇਰੀ ਹੋ ਜਾਵੇਗਾ, ਜਿਨ੍ਹਾਂ ਨੂੰ ਉਹ ਖ਼ਤਮ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ। ਸੀਸ ਤਲੀ 'ਤੇ ਰੱਖ ਕੇ ਸਮੇਂ ਦੀ ਜਾਬਰ ਸਰਕਾਰ ਨਾਲ ਜੂਝਣ ਵਾਲੇ ਜੁਝਾਰੂ ਸਿੰਘਾਂ ਦਾ ਕਦੇ-ਕਦਾਈਂ ਭਾਈ ਤਾਰੂ ਸਿੰਘ ਕੋਲ ਗੇੜਾ ਲੱਗਦਾ ਰਹਿੰਦਾ ਸੀ ਤੇ ਭਾਈ ਮਹਿਤਾਬ ਸਿੰਘ ਮੀਰਾਂ ਕੋਟੀਆ ਭਾਈ ਸਾਹਿਬ ਸਿੰਘ ਦਾ ਪੁਰਾਣਾ ਮਿੱਤਰ ਸੀ। ਜ਼ਕਰੀਆ ਖਾਨ ਨੇ ਹਰਭਗਤ ਜੰਡਿਆਲੇ ਵਾਲੇ ਦੀ ਜ਼ਿੰਮੇਵਾਰੀ ਲਾਈ ਕਿ ਉਹ ਮੱਸੇ ਦੇ ਕਾਤਲਾਂ ਨੂੰ ਫੜ ਲਿਆਵੇ। ਉਸ ਵੱਲੋਂ ਸਹੁੰ ਸੂਹ ਦੱਸਣ 'ਤੇ ਭਾਈ ਮਹਿਤਾਬ ਸਿੰਘ ਨੇ ਪਿੰਡ ਮੀਰਾਂਕੋਟ ਨੂੰ ਨੂਰ ਉਦ ਦੀਨ ਦੀ ਕਮਾਂਡ ਹੇਠ ਘੇਰ ਲਿਆ। ਭਾਈ ਮਹਿਤਾਬ ਸਿੰਘ ਆਪ ਤਾਂ ਪਿੰਡ ਨਾ ਮਿਲੇ ਤਾਂ ਉਸ ਦੇ ਛੋਟੀ ਉਮਰ ਦੇ ਬੇਟੇ ਰਾਏ ਸਿੰਘ ਨੂੰ ਸਿਪਾਹੀ ਜ਼ਾਲਮੀ ਜ਼ਖ਼ਮੀ ਕਰ ਗਏ। ਇੱਥੇ ਰਾਏ ਸਿੰਘ ਦਾ ਪੁੱਤਰ ਭਾਈ ਰਤਨ ਸਿੰਘ ਭੰਗੂ ਸੀ, ਜਿਸ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ। ਦੂਜੇ ਪਾਸੇ ਮੋਮਨ ਖਾਨ ਨੇ ਪੌਲੇ ਪਿੰਡ ਪਹੁੰਚ ਕੇ ਭਾਈ ਤਾਰੂ ਸਿੰਘ ਤੇ ਉਸ ਦੀ ਭੈਣ ਤਾਰੋ ਨੂੰ ਗ੍ਰਿਫ਼ਤਾਰ ਕਰ ਲਿਆ ਅਤੇ ਹੱਥਕੜੀਆਂ ਤੇ ਬੇੜੀਆਂ ਲਗਾ ਕੇ ਲਾਹੌਰ ਨੂੰ ਚੱਲ ਪਏ। ਲਾਹੌਰ ਜਾਂਦਿਆਂ ਰਸਤੇ ਵਿੱਚ ਰਾਤ ਪੈ ਜਾਣ ਕਰਕੇ ਪਿੰਡ ਭੜਾਵਾਂ ਰੁਕਣਾ ਪੈ ਗਿਆ। ਪਿੰਡ ਭੜਾਵਾਂ ਦੇ ਨੌਜਵਾਨ ਸਿੰਘਾਂ ਨੇ ਸ਼ਾਹੀ ਸੈਨਾ 'ਤੇ ਹਮਲਾ ਕਰਕੇ ਭਾਈ ਤਾਰੂ ਸਿੰਘ, ਉਸ ਦੀ ਭੈਣ ਤਾਰੋ ਨੂੰ ਛੁਡਾਉਣ ਦੀ ਯੋਜਨਾ ਬਣਾਈ। ਭਾਈ ਤਾਰੂ ਸਿੰਘ ਜੀ ਨੂੰ ਜਦ ਇਹ ਯੋਜਨਾ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਪਿੰਡ ਵਾਲਿਆਂ ਨੂੰ ਇਸ ਤਰ੍ਹਾਂ ਕਰਨ ਤੋਂ ਰੋਕ ਦਿੱਤਾ, ਪਰ ਪਿੰਡ ਵਾਲਿਆਂ ਨੇ ਸ਼ਾਹੀ ਸੈਨਾ ਨੂੰ ਮੋਟੀ ਰਕਮ ਦੇ ਕੇ ਬੀਬੀ ਤਾਰੋ ਨੂੰ ਛੁਡਾ ਲਿਆ। ਮੋਮਨ ਖਾਨ ਨੇ ਭਾਈ ਤਾਰੂ ਸਿੰਘ ਨੂੰ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤਾ। ਭਾਈ ਤਾਰੂ ਸਿੰਘ ਨੇ ਉੱਚੀ ਆਵਾਜ਼ ਵਿੱਚ ਫਤਿਹ ਬੁਲਾਈ ਤਾਂ ਦੀਵਾਨ ਲਖਪਤ ਰਾਏ ਤੋਂ ਲੈ ਕੇ ਕਚਹਿਰੀ ਵਿੱਚ ਹਾਜ਼ਰ ਸਾਰੇ ਮੁਲਾਜ਼ਮ ਸੜ ਉੱਠੇ। ਜ਼ਕਰੀਆ ਖਾਨ ਨੇ ਗੁੱਸੇ ਵਿੱਚ ਆ ਕੇ ਭਾਈ ਤਾਰੂ ਸਿੰਘ ਜੀ ਨੂੰ ਚਰਖੜੀ 'ਤੇ ਚੜ੍ਹਾਉਣ ਦਾ ਫਤਵਾ ਦੇ ਦਿੱਤਾ ਤੇ ਕਿਹਾ ਕਿ ਓਨਾ ਸਮਾਂ ਚਰਖੜੀ ਨੂੰ ਘੁਮਾਈ ਜਾਵੇ ਜਦੋਂ ਤੱਕ ਇਹ ਸਿੱਖ ਧਰਮ ਤਿਆਗ ਕੇ ਇਸਲਾਮ ਕਬੂਲ ਨਹੀਂ ਕਰ ਲੈਂਦਾ। ਡਾਕਟਰ ਹਰੀ ਰਾਮ ਗੁਪਤਾ ਅਨੁਸਾਰ ਜ਼ਕਰੀਆ ਖਾਨ ਨੇ ਆਪਣੀ ਗੱਲ ਮਨਾਉਣ ਲਈ ਭਾਈ ਤਾਰੂ ਸਿੰਘ ਨੂੰ ਚਰਖੜੀ 'ਤੇ ਚੜ੍ਹਨ ਦਾ ਹੁਕਮ ਦਿੱਤਾ, ਤਾਂ ਕਿ ਉਹ ਉਸ ਦੀ ਛਾਤੀ ਅਤੇ ਪਸਲੀਆਂ ਦੀਆਂ ਹੱਡੀਆਂ ਨੂੰ ਤੋੜ ਦਿੱਤਾ ਜਾਊਗਾ। ਭਾਈ ਤਾਰੂ ਸਿੰਘ ਜੀ ਦਾ ਗੁਰੂ 'ਤੇ ਅਟੁੱਟ ਭਰੋਸਾ ਸੀ। ਭਾਈ ਤਾਰੂ ਸਿੰਘ ਨੇ ਅਕਾਲ ਪੁਰਖ ਵਾਹਿਗੁਰੂ ਅੱਗੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਣ ਦੀ ਅਰਦਾਸ ਕੀਤੀ। ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਨੂੰ ਦ੍ਰਿੜਤਾ ਦੇਖ ਕੇ ਕਾਜ਼ੀ ਨੂੰ ਸੁਝਾਅ ਦੇ ਕੇ ਭਾਈ ਤਾਰੂ ਸਿੰਘ ਦੇ ਕੇਸ ਕਤਲ ਕਰਨ ਦਾ ਫਤਵਾ ਜਾਰੀ ਕਰਾਇਆ। ਫਤਵਾ ਜਾਰੀ ਕਰਨ ਮਗਰੋਂ ਨਾਈਆਂ ਨੂੰ ਬੁਲਾਇਆ ਗਿਆ। ਭਾਈ ਤਾਰੂ ਸਿੰਘ ਅਗੰਮੀ ਰੰਗ ਵਿੱਚ ਰੰਗਿਆ ਹੋਇਆ ਸੀ। ਭਾਈ ਤਾਰੂ ਸਿੰਘ ਜੀ ਦੇ ਚਿਹਰੇ 'ਤੇ ਅਨੋਖਾ ਜਲਾਲ ਸੀ, ਜਿਸ ਨੂੰ ਦੇਖਦਿਆਂ ਅੱਖਾਂ ਚੁੰਧੀਆਂ ਜਾਂਦੀਆਂ ਸਨ ਅਤੇ ਕੇਸਾਂ ਨੂੰ ਹੱਥ ਪਾਉਣ ਦੀ ਕਿਸੇ ਦੀ ਨਾਈ ਦੀ ਹਿੰਮਤ ਨਹੀਂ ਪੈ ਰਹੀ ਸੀ। ਜ਼ਕਰੀਆ ਖਾਨ ਨੇ ਗੁੱਸੇ ਵਿੱਚ ਆਉਂਦਿਆਂ ਉਸ ਸਮੇਂ ਮੋਚੀ ਮੰਗਵਾ ਕੇ ਹੁਕਮ ਦਿੱਤਾ, "ਤਾਰੂ ਸਿੰਘ ਨੂੰ ਆਪਣੇ ਕੇਸਾਂ ਦਾ ਬਹੁਤ ਮਾਣ ਹੈ। ਇਸ ਦੇ ਕੇਸ ਇਸ ਢੰਗ ਨਾਲ ਉਤਾਰ ਦਿਓ ਕਿ ਮੁੜ ਕੇ ਉੱਗਣ ਹੀ ਨਾ ਸਕਣ। ਰੰਬੀ ਨਾਲ ਸਣੇ ਕੇਸਾਂ ਖੋਪਰੀ ਹੀ ਉਡਾ ਦਿਓ।" ਜੱਲਾਦ ਨੇ ਭਾਈ ਤਾਰੂ ਸਿੰਘ ਜੀ ਨੂੰ ਬੰਨ੍ਹਣਾ ਚਾਹਿਆ, ਪਰ ਭਾਈ ਸਾਹਿਬ ਨੇ ਰੋਕ ਕੇ ਕਿਹਾ, "ਮੈਂ ਗੁਰੂ ਕਲਗੀਧਰ ਦਾ ਸਿੱਖ ਹਾਂ, ਮੈਨੂੰ ਬੰਨ੍ਹਣ ਦੀ ਲੋੜ ਨਹੀਂ।" ਭਾਈ ਸਾਹਿਬ ਚੌਂਕੜਾ ਮਾਰ ਕੇ ਬੈਠ ਗਏ ਅਤੇ ਗੁਰੂ ਗੁਰੂ ਕਰਦੇ ਰੱਬੀ ਰੰਗ ਵਿੱਚ ਰੰਗ ਬੈਠੇ। ਮੋਚੀ ਆਪਣਾ ਕੰਮ ਕਰ ਰਿਹਾ ਸੀ। ਵੇਖਣ ਵਾਲੇ ਮੂੰਹ ਵਿੱਚ ਉਂਗਲਾਂ ਪਾਈ ਸਾਹੀ ਰੋਕੀ ਦੇਖ ਰਹੇ ਸਨ। ਮੋਚੀ ਨੇ ਆਪਣਾ ਕੰਮ ਪੂਰਾ ਕੀਤਾ। ਜੱਲਾਦ ਨੇ ਖੋਪਰੀ ਕੇਸਾਂ ਤੋਂ ਫੜ ਕੇ ਉਤਾਂਹ ਚੁੱਕ ਲਈ। ਭਾਈ ਤਾਰੂ ਸਿੰਘ ਅੱਲਾ ਹੀ ਅੱਲਾ ਦੇ ਰੰਗ ਵਿੱਚ ਅਗੰਮੀ ਦੁਨੀਆ ਦੀ ਖੇਡ ਦੇਖਦੇ ਅਡੋਲ ਬੈਠੇ ਸਨ। ਇਹ ਸਾਕਾ ਨਖਾਸ ਚੌਂਕ ਵਿੱਚ ਵਾਪਰਿਆ, ਜੋ ਲਾਹੌਰ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈ। ਇਸੇ ਸਥਾਨ ਨੂੰ ਸ਼ਹੀਦ ਗੰਜ ਸਿੰਘਣੀਆਂ ਕਹਿੰਦੇ ਹਨ। ਇਸ ਸਥਾਨ ਨੂੰ ਲੰਡਾ ਬਾਜ਼ਾਰ ਵੀ ਆਖਿਆ ਜਾਂਦਾ ਹੈ। ਇੱਥੇ ਹੀ ਨਾਜ਼ਮ ਲਾਹੌਰ ਦੀ ਕਚਹਿਰੀ ਸੀ। ਇਸ ਦੇ ਦੁਆਲੇ ਡੂੰਘੀ ਖਾਈ ਬਣੀ ਹੋਈ ਸੀ। ਭਾਈ ਸਾਹਿਬ ਜੀ ਦੀ ਖੋਪਰੀ ਲਾਹੁਣ ਤੋਂ ਬਾਅਦ ਉਹਨਾਂ ਨੂੰ ਇਸ ਖਾਈ ਵਿੱਚ ਸੁੱਟ ਦਿੱਤਾ ਗਿਆ। ਇਸ ਸਾਕੇ ਦੇ ਵਾਪਰਦਿਆਂ ਹੀ ਇਸ ਘਟਨਾ ਦੀ ਚਰਚਾ ਸਾਰੇ ਇਲਾਕੇ ਵਿੱਚ ਅੱਗ ਵਾਂਗੂ ਫੈਲ ਗਈ। ਲਾਹੌਰ ਦੇ ਰਾਮਗੜ੍ਹੀਏ ਸਿੰਘਾਂ ਨੇ ਕਿਸੇ ਤਰੀਕੇ ਸਰਕਾਰੀ ਆਗਿਆ ਨਾਲ ਭਾਈ ਤਾਰੂ ਸਿੰਘ ਜੀ ਨੂੰ ਚੁੱਕ ਕੇ ਧਰਮਸ਼ਾਲਾ ਲੈ ਗਏ। ਇੱਥੇ ਉਹਨਾਂ ਨੇ ਨਿੰਮ ਦੇ ਪਾਣੀ ਨਾਲ ਉਹਨਾਂ ਦੇ ਸਿਰ ਵਿਚਾਲੇ ਜ਼ਖ਼ਮਾਂ ਨੂੰ ਸਾਫ਼ ਕਰਕੇ ਹਲਦੀ ਦਾ ਲੇਪ ਕੀਤਾ ਤੇ ਕੜਾਹ ਬਣਾ ਕੇ ਭਾਈ ਸਾਹਿਬ ਦੇ ਸਿਰ 'ਤੇ ਬੰਨ੍ਹਣਾ ਸ਼ੁਰੂ ਕਰ ਦਿੱਤਾ। ਭਾਈ ਸਾਹਿਬ ਹੌਲੀ-ਹੌਲੀ ਹੋਸ਼ ਵਿੱਚ ਆਏ। ਅਕਾਲ ਪੁਰਖ ਵਾਹਿਗੁਰੂ ਜੀ ਦੀ ਖੇਡ, ਉਸੇ ਰਾਤ ਜ਼ਕਰੀਆ ਖਾਂ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਉਸ ਨੂੰ ਮਹਿਸੂਸ ਹੋਇਆ ਕਿ ਉਸਨੇ ਬੇਗੁਨਾਹ ਸਿੰਘਾਂ ਨੂੰ ਘੋਰ ਤਸੀਹੇ ਦਿੱਤੇ, ਇਹ ਤਕਲੀਫ਼ ਉਸੇ ਦਾ ਫਲ ਹੈ। ਉਸਨੇ ਪਛਤਾਵਾ ਕਰਦਿਆਂ ਭਾਈ ਸੁਬੇਗ ਸਿੰਘ ਨੂੰ ਸਿੰਘਾਂ ਕੋਲ ਕਾਹਨੂੰਵਾਨ ਦੇ ਛੰਬ ਵੱਲ ਭੇਜਿਆ ਕਿ ਉਸ ਨੂੰ ਬਖ਼ਸ਼ਿਆ ਜਾਵੇ। ਸਿੰਘਾਂ ਨੇ ਲੰਬੀ ਵਿਚਾਰ ਤੋਂ ਬਾਅਦ ਆਖਿਆ ਕਿ ਭਾਈ ਤਾਰੂ ਸਿੰਘ ਦੀ ਚਰਨ ਦਾਸੀ ਜੁੱਤੀ ਤੁਰਕੇ ਸਿਰਾਂ 'ਤੇ ਮਾਰੀ ਜਾਵੇ ਤਾਂ ਪਿਸ਼ਾਬ ਦਾ ਬੰਨ੍ਹ ਖੁੱਲ੍ਹ ਜਾਵੇਗਾ। ਇਸ ਤਰ੍ਹਾਂ ਹੀ ਕੀਤਾ ਗਿਆ। ਕੁਝ ਹੀ ਸਮੇਂ ਬਾਅਦ ਪਿਸ਼ਾਬ ਖੁੱਲ੍ਹ ਕੇ ਆ ਗਿਆ। ਜ਼ਕਰੀਆ ਖਾਨ ਤੁਰੰਤ ਤੰਦਰੁਸਤ ਹੋ ਕੇ 4 ਦਿਨ ਜਿਉਂਦਾ ਰਿਹਾ ਤੇ ਫਿਰ ਅਚਨਚੇਤ ਹੀ ਮਰ ਗਿਆ। ਜਦ ਇਸ ਘਟਨਾ ਬਾਰੇ ਭਾਈ ਤਾਰੂ ਸਿੰਘ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਕਿਹਾ ਕਿ ਹੁਣ ਸਾਡਾ ਸਮਾਂ ਵੀ ਆ ਗਿਆ। ਅਖੀਰ ਭਾਈ ਤਾਰੂ ਸਿੰਘ ਜੀ 25 ਸਾਲ ਦੀ ਉਮਰ ਜੁਲਾਈ 1745 ਈਸਵੀ ਦਿਨ ਸੋਮਵਾਰ ਸ਼ਹੀਦੀ ਪਾ ਗਏ। ਭਾਈ ਤਾਰੂ ਸਿੰਘ ਦੇ ਸੰਸਕਾਰ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਪਵਿੱਤਰ ਜਲ ਮੰਗਾ ਕੇ ਅੰਤਿਮ ਇਸ਼ਨਾਨ ਕਰਾਇਆ ਗਿਆ। ਉਹਨਾਂ ਦੀ ਚਿਖਾ ਨੂੰ ਅਗਨੀ ਭਾਈ ਸੁਬੇਗ ਸਿੰਘ ਜੱਬਰ ਨੇ ਦਿੱਤੀ। ਜਪੁਜੀ ਸਾਹਿਬ ਅਤੇ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ ਗਈ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ। ਭਾਈ ਤਾਰੂ ਸਿੰਘ ਜੀ ਦੇ ਸਰੀਰ ਦਾ ਅੰਤਿਮ ਸੰਸਕਾਰ ਲਾਹੌਰ ਦੇ ਦਿੱਲੀ ਦਰਵਾਜ਼ੇ ਤੋਂ ਬਾਹਰ ਕੀਤਾ ਗਿਆ। ਭਾਈ ਰਤਨ ਸਿੰਘ ਭੰਗੂ ਲਿਖਦੇ ਹਨ: ਹੁਤੋ ਅੰਮ੍ਰਿਤਸਰ ਜਲ ਸੁ ਮੰਗਾਇਓ, ਆਪ ਸਿੰਘ ਅਸਨਾਨ ਕਰਾਇਓ। ਕੜਾਹ ਪ੍ਰਸ਼ਾਦ ਕਰਿਓ ਤਬ ਹੀ, ਸ਼ਬਦ ਪੜਿਓ ਜਪੁਜੀ ਸਭ ਹੀ। ਅਨੰਦ ਪੜ੍ਹਈ ਕਰ ਅਰਦਾਸ, ਸਿੰਘ ਸਭਉ ਨਾਢੇ ਤਿਸ ਪਾਸ। ਪ੍ਰਾਚੀਨ ਪੰਥ ਪ੍ਰਕਾਸ਼, ਪੰਨਾ ਨੰਬਰ 103 'ਤੇ ਲਿਖਿਆ ਹੋਇਆ ਹੈ। ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਬਾਰੇ ਸ੍ਰੀ ਰਵਿੰਦਰਨਾਥ ਟੈਗੋਰ ਨੇ ਜੋ ਕਵਿਤਾ ਲਿਖੀ, ਉਸ ਦਾ ਅਨੁਵਾਦ ਪੰਜਾਬੀ ਵਿੱਚ ਜੰਗ ਬਹਾਦਰ ਗੋਇਲ ਕਰਦੇ ਹੋਏ ਲਿਖਦੇ ਹਨ: ਮੈਨੂੰ ਤੇਰੀ ਭਰੀ ਜਵਾਨੀ 'ਤੇ ਰਹਿਮ ਆਉਂਦਾ ਹੈ, ਜਾ ਵੇ ਬਖ਼ਸ਼ਦਾ ਹਾਂ ਤੇਰੀ ਜਾਨ, ਬੱਸ ਇਸ ਦੇ ਇਵਜ਼ ਵਿੱਚ ਮੈਨੂੰ ਤੂੰ ਇਹ ਤੋਹਫ਼ਾ ਦੇ ਜਾ ਜਾਣ ਲੱਗਿਆ, ਤੋਹਫ਼ੇ ਦੇ ਜਾ ਮੈਨੂੰ ਖੂਬਸੂਰਤ ਲੰਮੇ ਵਾਲ।
ਮਨਜ਼ੂਰ ਹੈ ਬਹਾਦਰ ਸ਼ਾਹ। ਭਾਈ ਤਾਰੂ ਸਿੰਘ ਨੇ ਕਿਹਾ, ਤੂੰ ਵੀ ਕਰਿਆ ਕਰੇਂਗਾ ਯਾਦ, ਕਿਸੇ ਸਿੱਖ ਕੋਲੋਂ ਕੁਝ ਮੰਗਿਆ ਸੀ। ਦੇ ਜਾਵਾਂਗਾ ਤੈਨੂੰ ਆਪਣੇ ਸੋਹਣੇ ਲੰਮੇ ਵਾਲ, ਪਰ ਇਕੱਲੇ ਵਾਲ ਨਹੀਂ, ਆਪਣਾ ਸਿਰ ਵੀ ਦੇ ਕੇ ਜਾਵਾਂਗਾ ਨਾਲ, ਆਪਣਾ ਸਿਰ ਵੀ ਦੇ ਕੇ ਜਾਵਾਂਗਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।